ਇੱਕ ਨੰਬਰ ਗਿੜਨਾ ਚਾਹਦਾ ਤੇ ਅਦੇਸ਼ਲਾਕਾ ਅਦੇਸ਼ਲਾਕਾ ਕਿਉਂ ਗਿਆ ਕਿਉਂ ਗਿਆ ਨਾਮ ਇਹ ਤੁਨੂੰ ਪਾਣਾ ਫਿਰ ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ ਕਮਾਈਟਾ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਤਾਰਿਆ ਤੁੰਗੀ ਆਂਡਿਆ ਓਏ ਹਾਂ ਓ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਗੱਟਾ ਮੇਰਾ ਬੱਲ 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 ਵਾਹਿਗੁਰੂ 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 ਉਹ ਬਾਬਾ ਖਵਾਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਬਾਂਹ ਵੀ ਹੋਈ ਬਣਾ ਰਹੇ ਐ ਇੱਥੇ ਬਣਾਨੇ ਥੱਲੇ ਪਾਣੀ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਓਏ ਨਖੇ ਵਾਲੀ ਗੰਦ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਿਆ ਬਾਲੇ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖਿਸ਼ਿਆ ਜਾ ਪਛਾਟੇ ਬਾਬੇ ਦੇ ਵਿਆਹ ਪ੍ਰਸ਼ਾਦ ਮਣੇ ਓ ਪ੍ਰਸ਼ਾਦ ਲਿਆ ਮਸਾਟੇ ਗੀਏ ਲੈ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪਾਵਾ ਦੇ ਹੋਵੇ ਤਵਾਡ ੜ ਜਣੀ ਓਏ ਇਹ ਦੀਵਾਰ ਕੋ ਮਸਾਟੇ ਕੋ ਮਸਾਟੇ ਕੋ ਮਸਾਟੇ ਕੋ ਬਾਬੇ ਦੇ ਇਹ ਕਸਤੀ ਕਰ ਲੈ ਬੜੀ ਜਾਏਗਾ ਨਾ ਤੇ ਲਾ